ਸਤਿ ਸ਼੍ਰੀ ਅਕਾਲ ਦੋਸਤੋ ਰਫਤਾਰ ਪੰਜਾਬੀ نیوز ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸ਼੍ਰੀ ਮੁਖਸਰ ਸਾਹਿਬ ਦੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ حاصل ਹੋਈ ਹੈ ਜੋ ਕਿ ਲੁੱਟਾਂ ਖੋਹਾਂ ਕਰਨ ਵਾਲਾ ਇੱਕ گرو ਕਾਬੂ ਕੀਤਾ ਹੈ ਜੋ ਕਿ ਸ਼੍ਰੀ ਮੁਖਸਰ ਸਾਹਿਬ ਦੀ ਸਬਜ਼ੀ ਮੰਡੀ ਤੇ ਆਉਣ ਜਾਣ ਵਾਲੇ ਵਪਾਰੀ ਭਾਈਆਂ ਨੂੰ ਸਮੇਂ ਲੁੱਟਖੋ ਕੀਤੀ ਜਾ ਰਹੀ ਸੀ ਤੇ ਕੰਪਲੀਟ ਦਰਜ ਕਰਾਉਣ ਤੇ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਚ ਲੈ ਆਏ ਤੇ ਆਓ ਜਾਣਦੇ ਹਾਂ ਪੂਰੀ ਜਾਣਕਾਰੀ ਤੇ ਨਾਲੇ ਕਰਦੇ ਹਾਂ ਗੱਲ ਬਾਤ ਕਿ ਮੈਂ ਬੋਲੀ ਤਾ ਮੇਰਾ ਨਾਮ ਹਨੀ ਕੁਮਾਰ ਹੈ ਪ੍ਰਧਾਨ ਸੋਹਜੀ ਮੰਡੀ ਯੂਨੀਅਨ ਮੁਖਸਰ ਸਾਹਿਬੀ ਤੇ ਮੈਂ ਦੱਸਣਾ ਚਾਹੁੰਦਾ ਕਿ 2-4 ਸਾਲ ਪਹਿਲਾਂ ਸਾਡੇ ਲੁੱਟਾਂਵਾਂ ਬਹੁਤ ਹੁੰਦੀਆਂ ਸੀ ਸੋਹਰੇ ਸੋਹਜੀ ਮੰਡੀ ਦੇ ਵਿੱਚ ਰੇੜੀ ਵਾਲੇ ਤੇ ਆਰਤੀ ਆਉਂਦੀ ਸਵੇਰ ਤੇ ਅਲਮਸ਼ਾਤੇ ਵੇ ਆਰਤੀ ਲੁੱਟਾ ਹੋਵਾ ਕਰਦੀ ਸੀ ਗਈ ਤੇ ਪਰਸੇ ਵੀ ਐਸਐਚਓ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਸੀਗੇ ਡੀਐਸਪੀ ਸਾਹਿਬ ਨਾਲ ਵੀ ਅਸੀਂ ਗੱਲ ਕੀਤੀ ਹੋਈ ਤੇ ਪਰਸੇ ਸਾਨੂੰ ਸੋਹਜੀ ਮੰਡੀ ਆ ਕੇ ਮਿਲੇ ਸੀਗੇ ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਮਸਲੇ ਦਾ ਹੱਲ ਕੀਤਾ ਜਾਵੇ ਜੀ 24 ਘੰਟੇ ਦੇ ਅੰਦਰ ਅੰਦਰ ਪੁਲਿਸ ਪ੍ਰਸ਼ਾਸਨ ਐਸਐਚਓ ਸਾਹਮਣੇ ਆਈਓ ਬੰਦੇ ਚੱਕੇ ਆ ਜੀ ਬੰਦੇ ਕੋੜੀ ਰੋਡ ਦੇ ਸੀਗੇ ਜੀ ਤਿੰਨ ਚਾਰ ਬੰਦੇ ਉਹ ਚੱਕ ਗਏ 24 ਘੰਟੇ ਦੇ ਅੰਦਰ ਅੰਦਰ ਪੇਸ਼ ਕੀਤੇ ਜੋ ਕੁਝ ਉਹਨਾਂ ਨੇ ਲੁੱਟ ਗਈ ਕੀਤੀ ਸਭ ਕੁਝ ਮੰਨੇ ਮੰਨਿਆਂ ਨਾਲ ਹੀ ਮੰਨੇ ਪੁਲਿਸ ਪ੍ਰਸ਼ਾਸਨ ਦੇ ਮੂਰੇ ਆ ਸਾਨੂੰ ਸਾਡੀ ਸਬਜ਼ੀ ਮੰਡੀ ਸਾਡੀ ਆਰਟੀਸ਼ੇਸ਼ਨ ਯੂਨੀਅਨ ਤੇ ਰੋੜੀ ਯੂਨੀਅਨ ਨੂੰ ਪੁਲਿਸ ਪ੍ਰਸ਼ਾਸਨ ਐਸਐਚਓ ਸਾਹਿਬ ਡੀਐਸਪੀ ਸਾਹਿਬ ਦਾ ਤਨਵਾਦ ਕਰਦੇ ਕਿ ਸਾਨੂੰ ਪੂਰੀ ਨਹੀਂ ਖੁਸ਼ੀ ਨਹੀਂ ਲਹਿ ਰਾ ਸਾਡੀ ਮੰਡੀ ਦੇ ਵਿੱਚ ਕਿ ਜਿਹੜੇ ਲੁੱਟਾ ਖੋਹਾਂ ਕਰਦੇ ਸੀਗੇ ਇਹਨਾਂ ਨੂੰ ਅਰੈਸਟ ਕੀਤਾ ਤੇ ਇਹਨਾਂ ਦੇ ਪਰਚਾ ਕਿਤੇ ਸੀ ਨਾਮ ਇਹ ਤੁਹਾਡਾ ਮੇਰਾ ਅਨੰਦ ਲਨੇਜਾ ਜੀ ਨਾਮ ਮੇਰਾ ਜੀ ਕੀ ਕਹਿਣਾ ਚਾਹੋਗੇ ਜਿਹੜਾ ਸਬਜ਼ੀ ਮੰਡੀ ਅਸੀਂ ਆੜਨ ਦਾ ਕੰਮ ਕਰਦੇ ਹਾਂ ਜੀ ਸਾਰੇ ਆੜਤੀਆ ਜਿਹੋਣੇ ਸਾਡੀ ਖੜੀ ਆ ਜੀ ਕੌਂਸਲ ਪ੍ਰਸ਼ਾਸਨ ਦਾ ਹੈ ਵੀ ਸਾਡੇ ਨਾਲ ਪਿਛਲੇ 10-15 ਦਿਨਾਂ ਤੋਂ ਜੋ ਵੀ ਗਾਹ ਕੰਦੇ ਆ ਸਵੇਰ 4 ਵਜੇ ਸਾਡੀ ਮੰਡੀ ਸ਼ੁਰੂ ਹੋ ਜਾਂਦੀ ਹੈ 4 ਤੋਂ 6 ਬਹੁਤ ਲੁੱਟਾਂ ਖੋਹਾਂ ਹੋ ਰਹੀਆਂ ਸੀ ਗਿਆ ਹਥਿਆਰ ਵਖਾ ਕੇ ਉਹਨਾਂ ਤੋਂ ਪੈਸੇ ਲੁੱਟੇ ਜਾ ਰਹੇ ਸੀ ਗਰੀਬ ਬੰਦਿਆਂ ਤੋਂ ਮੋਬਾਈਲ ਲੁੱਟੇ ਜਾ ਰਹੇ ਸੀ ਕਿ ਇਹ ਤੋਂ 5000 ਕੇ ਤੋਂ 10000 ਕੇ ਤੋਂ 20000 ਸੱਟਾਂ ਵੀ ਮਾਰ ਕੇ ਜਾਇਆ ਬੰਦਿਆਂ ਨੇ ਅਸੀਂ ਐਕਸ਼ਨ ਕੀਤਾ ਉਹਦੇ ਬਾਰੇ ਅਸੀਂ ਪੁਲਿਸ ਨੇ ਐਕਸ਼ਨ ਕੀਤਾ ਅਸੀਂ ਉੱਥੇ ਪਰਸੋਂ ਸਬਜੀ ਮੰਡੀ ਵਿਖੇ ਇਕੱਠੇ ਹੋਈ ਸੀ ਸਾਰੇ ਮੀਟਿੰਗ ਬੁਲਾਈ ਸੀ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹਨਾਂ ਨੇ ਮੋਕੇ ਤੇ ਸਾਡੇ 5 ਮਿੰਟ ਦੇ ਵਿੱਚ ਐਸਐਚਓ ਸਾਹਿਬ ਨੂੰ ਮੰਡੀ ਭੇਜਿਆ ਪੁਲਿਸ ਪ੍ਰਸ਼ਾਸਨ ਨੇ 24 ਘੰਟਿਆਂ ਦੇ ਵਿੱਚ ਵਿੱਚ ਬੰਦਿਆਂ ਨੂੰ ਫੜ ਕੇ ਅਰਸਟ ਕੀਤਾ ਬੰਦੇ ਡ੍ਰੇਸ ਕੀਤੇ ਆ ਅਸੀਂ ਪੁਲਿਸ ਪ੍ਰਸ਼ਾਸਨ ਦਾ ਡੀਐਸਪੀ ਸਾਹਿਬ ਦਾ ਤੇ ਐਸਐਚਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਉਮੀਦ ਚਾਹੁੰਦੇ ਆ ਵੀ ਅੱਗੇ ਤੋਂ ਇਹੋ ਜਿਹਾ ਨਹੀਂ ਲੁੱਟ ਕੋ ਹੋਊਗਾ ਧੰਨਵਾਦ ਆਜਾ ਡੀਐਸਰ ਜੀ ਜੀ ਸਰ ਜੀ ਬੀ ਗੁੱਡ ਕੋ ਪਾਓ ਜੀ ਲਾਗੇ ਬਾਰੇ ਵੀ ਪਾ ਰਹੇ ਜੀ ਜਿਲ੍ਹਾ ਸਰ ਕੀ ਨਾਮ ਲੈ ਜੀ ਪੁਰਾਣੀ ਦਾਣਾ ਮੰਡੀ ਉਹ ਨਜ਼ਦੀਕ ਸੋਰੇ ਸਬਜੀ ਦੇ ਵਪਾਰੀਆਂ ਦੀ ਲੁੱਟਖੋਹ ਕਰਨ ਵਾਲਾ ਇੱਕ گروਹ ਅਸੀਂ ਗ੍ਰਿਫਤਾਰ ਕੀਤਾ ਡਿਸਟ੍ਰਿਕਟ ਤਿੰਨ ਜਣੇ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਨੇ ਕੀ ਮਿਤੀ 24 ਤਰੀਕ ਨੂੰ ਅਤੇ 25 ਤਰੀਕ ਨੂੰ ਵੱਖ-ਵੱਖ ਲੋਕਾਂ ਕੋਲੋਂ ਪੈਸੇ ਤੇ ਮੋਬਾਈਲ ਕੋਈ ਸੀ ਹਥਿਆਰਾਂ ਦੀ ਨੋਕ ਤੇ ਤੇ ਇਸ ਤੇ ਅਸੀਂ ਐਫ ਆਈ ਆਰ ਨੰਬਰ 79 ਮਿਤੀ 1524 ਅੰਡਰ ਸੈਕਸ਼ਨ 379 ਬੀ ਤੇ 34 ਆਪੀਸੀ ਦਰਜ ਰਜਿਸਟਰ ਕੀਤਾ ਤੇ ਤਿੰਨ ਲੋਸ਼ੀ ਇਸ ਤੇ ਗ੍ਰਿਫਤਾਰ ਕੀਤਾ ਨੇ ਜੋ ਕਿ ਸਾਡੇ ਕੋਲ ਮਾਂਡ ਰੀਟ ਨੇ ਤੇ ਬਰਾਮੇ ਪੁੱਛ ਕੇ ਅੱਗੇ ਇਹਨਾਂ ਦੇ ਹਥਿਆਰ ਵਗੈਰਾ ਅਸੀਂ ਬਰਾਮਤ ਕਰਨੇ ਸਰ ਗੱਲ ਇਹ ਹੈ ਕਿ ਮਕਦਮੇ ਦੇ ਹਾਂਜੀ ਇਹਨਾਂ ਤੇ ਜਿਹੜਾ ਅ ਜਾਰਜ ਮਸੀ ਹੈ ਇਹਦੇ ਤੇ ਸੱਤ ਮਕਦਮੇ ਦਰਜ ਨੇ ਜੀ ਤੇ ਜਿਹੜਾ ਸੁਖਦੇਵ ਸਿੰਘ ਆ ਉਹਦੇ ਤੇ ਤਿੰਨ ਮਕਦਮੇ ਨੇ ਤੇ ਹੈਪੀ ਕੁਮਾਰ ਆ ਜਿਹੜਾ ਇਹਦੇ ਤੇ ਫਿਲਹਾਲ ਕੋਈ ਮਕਦਮਾ ਨਹੀਂ ਦਰਜ ਇਹ ਦਾਣਾ ਮੰਡੀ ਦੇ ਨੇੜੇ ਪੁਰਾਣੀ ਦਾਣਾ ਮੰਡੀ ਦੇ ਨੇੜੇ ਰਹਿਣ ਵਾਲੇ ਮੇਰੇ ਕੋਟਲੀ ਰੋਡ ਦੇ ਇਹ ਪਿੰਨਾ ਦਾ ਇਹ ਗਰੋਸ ਹੈ ਸਵੇਰੇ ਸਵੇਰੇ ਜਿਹੜੇ ਸਬਜ਼ੀ ਦੇ ਵਪਾਰੀ ਮੰਡੀ ਚ ਸਬਜ਼ੀ ਖਰੀਦਣ ਜਾਂਦੇ ਸੀ ਉਹਨਾਂ ਕੋ ਇਹ ਹਥਿਆਰਾਂ ਦੀ ਨੋਕ ਤੇ ਪੈਸੇ ਤੇ ਮੋਬਾਈਲ ਉਹਨਾਂ ਦਾ ਖੋਹ ਕਰਦੇ ਸੀ ਸਰ ਇਹ ਕਿੰਨੇ